ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ, ਪਹਿਲ ਸਕੀਮ ਦੇ ਰਾਹੀਂ ਮਿਲਣਗੇ ਔਰਤਾਂ ਨੂੰ ਬਾਰਾਂ ਹਜ਼ਾਰ ਰੁਪਈਏ ਤੋਂ ਵੀ ਵੱਧ ਰੁਪਈਏ। ਫਾਰਮ ਕਿੱਥੇ ਭਰਨਾ ਹੈ, ਕਿਵੇਂ ਭਰਨਾ ਹੈ, ਕਿਹੜੇ ਪ੍ਰੂਫ ਲੱਗ ਰਹੇ ਨੇ, ਪੂਰੀ ਜਾਣਕਾਰੀ ਜਿਹੜੀ ਆ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ bell icon all notification on ਜ਼ਰੂਰ ਕਰ ਲੈਣਾ, ਤਾਂ ਜੋ ਇਸ ਚੈਨਲ ਤੇ ਤੁਹਾਨੂੰ ਸੈਂਟਰ ਸਰਕਾਰ ਦੀਆਂ ਤੇ ਪੰਜਾਬ ਸਰਕਾਰ ਵੱਲੋਂ ਜਿੰਨੀਆਂ ਵੀ ਨਵੀਆਂ ਸਕੀਮਾਂ ਆਉਂਦੀਆਂ ਨੇ, ਅਪਡੇਟ ਆਉਂਦੀਆਂ ਨੇ, ਉਹਨਾਂ ਦੀ ਸੰਬੰਧੀ ਜਾਣਕਾਰੀ ਜਿਹੜੀ ਹੈ ਸਾਡੇ ਚੈਨਲ punjab document tv ਤੇ ਤੁਹਾਨੂੰ ਦੇਖਣ ਨੂੰ ਮਿਲਦੀ ਰਹੇ ਤੇ ਤੁਸੀਂ ਵੀ ਸਰਕਾਰ ਵੱਲੋਂ ਮਿਲਦੀਆਂ ਪੂਰੀਆਂ ਸਕੀਮਾਂ ਦਾ ਲਾਭ ਜਿਹੜਾ ਲੈ ਸਕੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਹਿਲ ਸਕੀਮ ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਚਲਾਈ ਗਈ ਇੱਕ ਸਕੀਮ ਹੈ, ਜਿਹੜੀ ਕਿ ਅਠਾਰਾਂ ਸਾਲ ਪਲੱਸ ਔਰਤਾਂ ਨੂੰ ਉਹਨਾਂ ਨੂੰ ਰੁਜ਼ਗਾਰ ਦਿੰਦੀ ਆ। ਇਸ ਸਕੀਮ ਦਾ ਲਾਭ ਕਿਵੇਂ ਲੈਣਾ, ਅਸੀਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤਾ ਸੀ। ਜੇਕਰ ਤੁਸੀਂ ਉਹ ਮੇਰਾ ਪਹਿਲੇ ਵਾਲਾ ਵੀਡੀਓ ਨਹੀਂ ਦੇਖਿਆ ਤਾਂ ਤੁਹਾਨੂੰ ਬੇਨਤੀ ਆ, ਚੈਨਲ ਤੇ ਜਾਓ, ਪਹਿਲ ਦੀ ਵੀਡੀਓ ਜਿਹੜੀ ਹੈਗੀ ਆ ਉਹ ਤੁਸੀਂ ਜ਼ਰੂਰ ਦੇਖਣੀ ਹੈਗੀ ਆ, ਜਿਹਦੇ ਵਿੱਚ ਅਸੀਂ ਤੁਹਾਨੂੰ ਕਾਫੀ ਜ਼ਿਆਦਾ ਜਾਣਕਾਰੀ ਦਿੱਤੀ ਹੋਈ ਆ। ਪਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਫਾਰਮ ਕਿੱਥੇ ਜਾ ਕੇ ਭਰਨਾ ਹੋਵੇਗਾ ਅਤੇ ਕਿਹੜੇ-ਕਿਹੜੇ ਪ੍ਰੂਫ ਜਿਹੜੇ ਨੇ ਨਾਲ ਲਗਾਉਣੇ ਜ਼ਰੂਰੀ ਨੇ। ਸਭ ਤੋਂ ਪਹਿਲਾਂ ਜੇ ਅਸੀਂ ਪ੍ਰੂਫਾਂ ਦੀ ਗੱਲ ਕਰ ਲੈਂਦੇ ਹੈਗੇ ਆ। ਜੇਕਰ ਅਸੀਂ ਪ੍ਰੂਫਾਂ ਦੀ ਗੱਲ ਕਰੀਏ ਤਾਂ ਦੋਸਤੋ, ਜਿਹੜੀਆਂ ਵੀ ਔਰਤਾਂ ਪੰਜਾਬ ਦੇ ਵਿੱਚ ਰਹਿ ਰਹੀਆਂ ਨੇ, ਠੀਕ ਹੈ ਜੀ, ਉਹ ਕਿਸੇ ਵੀ ਸਟੇਟ ਤੋਂ ਆਈਆਂ ਨੇ, ਜੇਕਰ ਉਹਨਾਂ ਕੋਲ ਪੰਜਾਬ ਰੈਜ਼ੀਡੈਂਸ ਦਾ ਆਧਾਰ ਕਾਰਡ ਹੈਗਾ, ਸਰਟੀਫਿਕੇਟ ਹੈਗਾ, ਤਾਂ ਉਹ ਵੀ ਔਰਤਾਂ ਇਸ ਸਕੀਮ ਦਾ ਲਾਭ ਲੈ ਸਕਦੀਆਂ ਨੇ। ਜ਼ਰੂਰੀ ਨਹੀਂ ਹੈਗਾ ਕਿ ਸਿਰਫ ਪੰਜਾਬ ਦੀਆਂ ਔਰਤਾਂ ਹੀ ਲਾਭ ਲੈ ਸਕਦੀਆਂ ਨੇ। ਕਿਸੇ ਅਦਰ ਸਟੇਟ ਤੋਂ ਵੀ ਜੇਕਰ ਤੁਸੀਂ ਆਏ ਹੈਗੇ ਹੋ ਜਾਂ ਤੁਹਾਡੀ ਵਾਈਫ ਆਈ ਹੋਈ ਆ, ਤਾਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਕਿਉਂਕਿ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਸਮੇਂ ਪੱਚੀ ਪਰਸੈਂਟ ਜਿਹੜੇ ਨੇ ਬਾਹਰੋਂ ਵਸਨੀਕ ਆ ਕੇ ਬੈਠੇ ਹੋਏ ਨੇ, ਜਿਵੇਂ ਹਰਿਆਣਾ ਸਟੇਟ ਵਿੱਚੋਂ, ਹਿਮਾਚਲ ਚੋਂ, ਯੂਪੀ, ਬਿਹਾਰ ਚੋਂ, ਠੀਕ ਹੈ। ਕਿਉਂਕਿ ਫੈਕਟਰੀਆਂ ਦੇ ਵਿੱਚ ਇਸ ਸਮੇਂ ਜੋ ਰੋਜ਼ਗਾਰ ਹੈ ਉਹ ਪੰਜਾਬ ਦੇ ਲੋਕ ਜਿਹੜੇ ਨੇ ਘੱਟ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਜਿਹੜੀ ਦੌੜ ਹੈ ਉਹ ਬਾਹਰ ਦੀ ਲੱਗੀ ਪਈ ਹੋਈ ਹੈ। ਸੋ ਇਹਦੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦੇ ਦਈਏ ਕਿ ਕਿਹੜੇ-ਕਿਹੜੇ ਪ੍ਰੂਫ ਜਿਹੜੇ ਨੇ ਲੱਗ ਰਹੇ ਨੇ। ਪ੍ਰੂਫਾਂ ਦੀ ਗੱਲ ਕਰੀਏ ਤਾਂ ਅਠਾਰਾਂ ਸਾਲ ਉਮਰ ਦਾ ਜਿਹੜਾ ਪ੍ਰੂਫ ਹੈ ਉਹ ਹੋਣਾ ਚਾਹੀਦਾ। ਉਹਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ ਵੀ ਲਗਾ ਸਕਦੇ ਹੋ, ਜਨਮ ਸਰਟੀਫਿਕੇਟ ਹੈ ਤਾਂ ਉਹ ਵੀ ਲਗਾ ਸਕਦੇ ਹੋ, ਵੋਟਰ ਕਾਰਡ ਹੈ ਤਾਂ ਤੁਸੀਂ ਵੋਟਰ ਕਾਰਡ ਵੀ ਲਗਵਾ ਸਕਾ ਸਕਦੇ ਹੋ, ਦਸਵੀਂ ਕਲਾਸ ਦਾ ਸਰਟੀਫਿਕੇਟ ਹੈ ਤਾਂ ਤੁਸੀਂ ਦਸਵੀਂ ਕਲਾਸ ਦਾ ਸਰਟੀਫਿਕੇਟ ਵੀ ਲਗਾ ਸਕਦੇ ਹੋ। ਇਹ ਤਾਂ ਹੋ ਗਿਆ ਜੀ ਤੁਹਾਡਾ ਜਨਮ ਦਾ ਪ੍ਰੂਫ। ਨੰਬਰ ਦੋ ਤੇ ਪ੍ਰੂਫ ਹੋਏਗਾ ਜੀ ਤੁਹਾਡਾ ਪਰਮਾਨੈਂਟ ਐਡਰੈਸ ਜਾਂ ਫਿਰ ਕੋਰਸਪੋਂਡੈਂਸ ਐਡਰੈਸ। ਜਿਸ ਐਡਰੈਸ ਤੇ ਤੁਸੀਂ ਰਹਿ ਰਹੇ ਹੋ ਉਹ ਤੁਹਾਡਾ ਕੋਰਸਪੋਂਡੈਂਸ ਐਡਰੈਸ ਮੰਨਿਆ ਜਾਏਗਾ ਤੇ ਜਿਹੜਾ ਤੁਹਾਡਾ ਪਰਮਾਨੈਂਟ ਐਡਰੈਸ ਹੈ, ਜਿੱਥੇ ਕਿ ਤੁਸੀਂ ਪੱਕੇ ਦੇ ਨਿਵਾਸੀ ਹੋ, ਉਸ ਨੂੰ ਅਸੀਂ ਪਰਮਾਨੈਂਟ ਐਡਰੈਸ ਕਹਿ ਦਿੰਦੇ ਹਾਂ। ਇਹਨਾਂ ਦੋਨਾਂ ਪ੍ਰੂਫਾਂ ਦੇ ਵਿੱਚੋਂ ਤੁਸੀਂ ਆਪਣਾ ਵੋਟਰ ਕਾਰਡ ਲਗਾ ਸਕਦੇ ਹੋ, ਲਾਇਸੈਂਸ ਲਗਾ ਸਕਦੇ ਹੋ, ਆਧਾਰ ਕਾਰਡ ਲਗਾ ਸਕਦੇ ਹੋ, ਦਸਵੀਂ ਕਲਾਸ ਦਾ ਸਰਟੀਫਿਕੇਟ ਲਗਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਪ੍ਰੂਫਾਂ ਦੀ ਗੱਲ ਕਰੀਏ ਤਾਂ ਆਈਡੀ ਪ੍ਰੂਫ। ਆਈਡੀ ਪ੍ਰੂਫ ਦੇ ਤੌਰ ਤੇ ਤੁਸੀਂ ਆਪਣਾ ਪੈਨ ਕਾਰਡ ਜਿਹੜਾ ਆ ਲਗਾ ਸਕਦੇ ਹੋ ਤੇ ਆਧਾਰ ਕਾਰਡ ਵੀ ਲਗਾ ਸਕਦੇ ਹੋ। ਇਸ ਤੋਂ ਬਾਅਦ ਅਗਲੇ ਪ੍ਰੂਫ ਦੀ ਗੱਲ ਕਰੀਏ ਤਾਂ ਦੋਸਤੋ, ਤੁਹਾਡੇ ਕੋਲ ਜਿਹੜਾ ਪ੍ਰੂਫ ਹੈਗਾ ਉਹ ਹੋਣਾ ਚਾਹੀਦਾ ਤੁਹਾਡੀ ਇੱਕ latest passport size photo। Latest passport size photo ਜਿਹੜੀ ਆ, ਉਹ ਜਿਸ ਵੀ ਤੁਸੀਂ ਫੋਟੋਗ੍ਰਾਫਰ ਸਟੂਡੀਓ ਕੋਲੋਂ ਕਲਿੱਕ ਕਰਵਾਈ ਹੈ, ਉਸ ਫੋਟੋਗ੍ਰਾਫਰ ਦੀ ਬੈਕ ਸਾਈਡ ਤੇ ਫੋਟੋ ਤੇ ਸਟੈਂਪ ਜਿਹੜੀ ਲੱਗੀ ਹੋਣੀ ਚਾਹੀਦੀ ਆ। ਅੱਗੇ ਅਸੀਂ ਗੱਲ ਕਰੀਏ ਔਰ ਜਿਹੜੀ ਸਟੈਂਪ ਲੱਗਣੀ ਹੈ, ਉਹਦੇ ਤੇ ਨੀਚੇ ਉਹਦੇ ਤੇ ਉਸ ਦਿਨ ਦੀ ਜਿਹੜੀ ਲਿਖਾਈ ਆ, ਜੋ ਕਿ ਫੋਟੋ ਸਟੂਡੀਓ ਨੇ ਜਿਸ ਦਿਨ ਤੁਹਾਡੀ ਫੋਟੋ ਕਲਿੱਕ ਕੀਤੀ ਸੀ, ਕਿਉਂਕਿ ਇਹਦੇ ਵਿੱਚ ਲੇਟੈਸਟ ਫੋਟੋ ਲੱਗ ਰਹੀ ਆ। ਇਸ ਤੋਂ ਅੱਗੇ ਅਸੀਂ ਗੱਲ ਕਰੀਏ ਡਾਕੂਮੈਂਟ ਪ੍ਰੂਫ ਦੀ, ਤਾਂ ਤੁਹਾਡਾ ਘੱਟ ਆਮਦਨ ਦਾ ਸਰਟੀਫਿਕੇਟ ਜਿਹੜਾ ਉਹ ਲੱਗੇਗਾ, ਜਿਹਦੇ ਵਿੱਚ ਤੁਹਾਡੀ ਤੁਹਾਡੀ ਜਿਹੜੀ ਆਮਦਨ ਹੈ ਉਹ ਘੱਟੋ ਘੱਟ ਇੱਕ ਲੱਖ ਤੋਂ ਥੱਲੇ ਥੱਲੇ ਹੋਣੀ ਚਾਹੀਦੀ ਆ। ਅਗਲੇ ਪ੍ਰੂਫ ਦੀ ਗੱਲ ਕਰੀਏ ਤਾਂ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਕੋਰਸਿਸ ਕੀਤਾ ਹੋਇਆ ਜਾਂ ਗ੍ਰੈਜੂਏਸ਼ਨ ਕੀਤੀ ਹੈ ਜਾਂ ਦਸਵੀਂ ਪਾਸ ਜਾਂ ਅੱਠਵੀਂ ਪਾਸ ਜਾਂ ਤੁਸੀਂ ਪੰਜਵੀਂ ਪਾਸ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਸਕਿੱਲ ਹੈਗੀ ਹੈ, ਤਾਂ ਤੁਸੀਂ ਆਪਣਾ ਪ੍ਰੂਫ ਜਿਹੜਾ ਆ ਐਨੀ ਅਦਰ ਪ੍ਰੂਫ ਦੇ ਤੌਰ ਤੇ ਲਗਾ ਸਕਦੇ ਹੋ। ਹੁਣ ਅਸੀਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਫਾਰਮ ਹੈਗੇ ਨੇ, ਇਹ ਫਾਰਮ ਜਿਹੜੇ ਨੇ, ਜਿਹੜੇ ਤੁਹਾਡੇ ਡਿਸਟ੍ਰਿਕਟ ਲੈਵਲ ਦੇ ਰੋਜ਼ਗਾਰ ਦਫ਼ਤਰ ਹੁੰਦੇ ਨਾ, ਉੱਥੇ ਜਾ ਕੇ ਤੁਸੀਂ ਆਪਣਾ ਇਹ ਫਾਰਮ ਜਿਹੜਾ ਜਮ੍ਹਾਂ ਕਰਵਾਉਣਾ ਹੈਗਾ। ਤੁਸੀਂ ਉਹਨਾਂ ਨੂੰ ਕਹਿਣਾ ਹੈ ਕਿ ਜੇਕਰ ਸਾਡੀ ਰਜਿਸਟ੍ਰੇਸ਼ਨ ਜਿਹੜੀ ਹੈ ਤੁਸੀਂ ਕਰ ਸਕੋ, ਕਿਉਂਕਿ ਜਿਹੜੀ ਪਹਿਲ ਸਕੀਮ ਹੈਗੀ ਆ ਇਸ ਸਮੇਂ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੀ ਆ। ਜੇਕਰ ਅਸੀਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਲੁਧਿਆਣਾ ਵਿੱਚ ਵੀ ਇਹ ਸਕੀਮ ਚੱਲ ਰਹੀ ਆ, ਕਿਉਂਕਿ ਲੁਧਿਆਣਾ ਦੇ ਵਿੱਚ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹੈਗੀਆਂ ਨੇ ਨਾ, ਉਹਨਾਂ ਨੇ ਸਰਕਾਰ ਦੇ ਨਾਲ ਟਾਈ ਅਪ ਕੀਤਾ ਹੋਇਆ, ਜਿਹਦੇ ਵਿੱਚ ਤੁਸੀਂ ਘਰ ਘਰ ਰੋਜ਼ਗਾਰ ਯੋਜਨਾ ਸਕੀਮ ਦੇ ਰਾਹੀਂ ਵੀ ਆਪਣਾ ਫਾਰਮ ਜਿਹੜਾ ਰਜਿਸਟ੍ਰੇਸ਼ਨ ਕਰ ਸਕਦੇ ਹੋ। ਫਿਰ ਕੀ ਹੁੰਦਾ ਕਿ ਤੁਹਾਨੂੰ ਘਰ ਬੈਠੇ ਹੀ ਕੰਪਨੀਆਂ ਜਿਹੜੀਆਂ ਨੇ ਉਹ ਕਿਸੇ ਵੀ ਤਰ੍ਹਾਂ ਦਾ ਕੰਮ ਦੇ ਸਕਦੀਆਂ ਨੇ, ਜਿਹਦੇ ਤੇ ਨਾਲ ਤੁਸੀਂ ਘਰ ਬੈਠੇ ਚਾਰ ਸੌ ਰੁਪਈਆ ਦਿਨ ਦਾ ਅਰਨਿੰਗ ਜਿਹੜਾ ਕਰ ਸਕਦੇ ਹੋ। ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਸਕਿੱਲ ਹੈ ਤਾਂ ਤੁਸੀਂ ਆਪਣਾ ਫਾਰਮ ਜਿਹੜਾ ਰਜਿਸਟ੍ਰੇਸ਼ਨ ਕਰੋ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਜੇਕਰ ਤੁਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੈਗੇ ਹੋ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਤਾਂ ਤੁਸੀਂ ਵੀ ਇਸ ਸਕੀਮ ਦਾ ਪੂਰਾ ਪੂਰਾ ਲਾਭ ਲੈ ਸਕਦੇ ਹੋ। ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ ਤਾਂ ਸੰਗਰੂਰ ਦੀਆਂ ਔਰਤਾਂ ਨੂੰ ਵੀ ਇਸ ਸਕੀਮ ਦਾ ਲਾਭ ਦਿੱਤਾ ਜਾ ਰਿਹਾ। ਇਹ ਲਾਭ ਜਿਹੜਾ ਆ ਜਲੰਧਰ ਸ਼ਹਿਰ ਦੇ ਵਿੱਚ ਜਿੰਨੇ ਵੀ ਲੋਕੀ ਰਹਿ ਰਹੇ ਨੇ, ਉਹਨਾਂ ਨੂੰ ਵੀ ਲਾਭ ਦਿੱਤਾ ਜਾ ਰਿਹਾ। ਇਹਦੇ ਵਿੱਚ ਸਿਰਫ ਤੇ ਸਿਰਫ ਕੰਮ ਜਿਹੜਾ ਹੋਣਾ ਉਹ ਹੋਣਾ ਕੰਪਨੀਆਂ ਦੇ ਟਾਈ ਅਪ ਦੇ ਨਾਲ। ਬਸ ਤੁਸੀਂ ਦੱਸ ਦੱਸ ਦਈਏ ਕਿ ਜਿਹੜੀ ਕਿ ਘਰ ਘਰ ਰੋਜ਼ਗਾਰ ਯੋਜਨਾ ਦੀ ਵੈਬਸਾਈਟ ਹੈਗੀ ਆ, ਉੱਥੇ ਜਾ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਨੀ ਹੈਗੀ ਆ। ਜੋ ਤੁਹਾਡੇ ਕੋਲ ਸਕਿੱਲ ਹੋਏਗੀ, ਉਹ ਆਪਣੀ ਸਕਿੱਲ ਵੀ ਤੁਸੀਂ ਐਡ ਕਰ ਸਕਦੇ ਹੋ। ਇਸ ਵੈਬਸਾਈਟ ਦਾ ਲਿੰਕ ਜਿਹੜਾ ਮੈਂ ਤੁਹਾਨੂੰ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ। ਜਦੋਂ ਤੁਸੀਂ ਘਰ ਘਰ ਰਜਿਸਟ੍ਰੇਸ਼ਨ ਦੀ ਯੋਜਨਾ ਕਰ ਦਿੰਦੇ ਹੈਗੇ ਹੋ, ਇਸ ਤੋਂ ਬਾਅਦ ਕੰਪਨੀ ਵਾਲੇ ਤੁਹਾਨੂੰ ਫੋਨ ਕਾਲ ਕਰਨਗੇ, ਤੁਹਾਡੀ ਤੁਹਾਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਂਦਾ। ਇੰਟਰਵਿਊ ਤੋਂ ਜੇਕਰ ਤੁਸੀਂ ਪਾਸ ਹੋ ਜਾਂਦੇ ਹੋ, ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ, ਤਾਂ ਤੁਹਾਨੂੰ ਘਰ ਬੈਠੇ ਵੀ ਰੋਜ਼ਗਾਰ ਮਿਲੇਗਾ ਤੇ ਤੁਸੀਂ ਕੰਪਨੀ ਦੇ ਵਿੱਚ ਵੀ ਕੰਮ ਕਰਕੇ ਚਾਰ ਹਜ਼ਾਰ ਚਾਰ ਸੌ ਰੁਪਏ ਤੋਂ ਲੈ ਕੇ, ਸੋਰੀ, ਚਾਰ ਸੌ ਰੁਪਏ ਤੋਂ ਲੈ ਕੇ ਤੁਸੀਂ ਸੱਤ ਸੌ ਰੁਪਏ ਤੱਕ ਦਾ ਦਿਹਾੜੀ ਦਾ ਪੈਸਾ ਜਿਹੜਾ ਕਮਾ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।